ਸੋ ਡਾਕਟਰ ਸਾਹਿਬ, ਰਾਜਾ ਵੜਿੰਗ ਨੇ ਐਸਸੀ ਭਾਈਚਾਰੇ ਬਾਰੇ ਇੱਕ ਬਹੁਤ ਭੱਦੀ ਟਿੱਪਣੀ ਕੀਤੀ।
ਜੀ।
ਉਹਨਾਂ ਦੇ ਉੱਪਰ ਪਰਚਾ ਵੀ ਹੋ ਚੁੱਕਿਆ ਪਰ ਹਲੇ ਤੱਕ ਕੋਈ ਕਾਰਵਾਈ ਕਾਹਤੋਂ ਨਹੀਂ ਹੋਈ?
ਜੀ। ਦੇਖੋ ਰੂਹੀ ਜੀ, ਇਹੀ ਤਾਂ ਹੈ ਤਕੜੇ ਦਾ ਸੱਤੀ ਵੀਹੀ 100। ਜੇ ਰਾਜੇ ਵੜਿੰਗ ਦੀ ਥਾਂ ਤੇ ਕੋਈ ਮਾੜਾ ਧੀੜਾ ਹੁੰਦਾ, ਕੋਈ ਮਾਤੜ ਹੁੰਦਾ, ਤੇ ਪੁਲਿਸ ਨੇ ਹੁਣ ਤੱਕ ਚੱਕ ਕੇ ਨਾਲੇ ਪੁੜੇ ਸੇਕਣੇ ਸੀ, ਨਾਲੇ ਅੰਦਰ ਹੋਣਾ ਸੀ। ਪਰ ਜਦੋਂ ਮੂਹਰੇ ਤਕੜਾ ਬੰਦਾ, ਜਦੋਂ ਮੂਹਰੇ ਉਹ ਇੱਕ ਸਰਕਾਰ 'ਚ ਰਹਿ ਚੁੱਕੀ ਪਾਰਟੀ ਦਾ ਪ੍ਰਧਾਨ ਹੈ, ਤਾਂ ਫਿਰ ਸ਼ਾਇਦ ਪੁਲਿਸ ਦੀ ਹਿੰਮਤ ਨਹੀਂ ਪੈ ਰਹੀ। ਔਰ ਅੱਜ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਹੈ ਗੜ੍ਹੀ ਸਾਹਿਬ, ਉਹਨਾਂ ਨੇ ਪੁਲਿਸ ਅਫਸਰ ਨੂੰ ਸੱਦਿਆ ਔਰ ਰੱਜ ਕੇ ਪੁਲਿਸ ਅਫਸਰ ਨੂੰ ਤਾੜਨਾ ਕੀਤੀ ਹੈ, ਇੱਕ ਤਰ੍ਹਾਂ ਨਾਲ ਝਾੜ ਝੰਬ ਕੀਤੀ ਹੈ ਵੀ ਕੀ ਰਾਜਾ ਵੜਿੰਗ ਪਤਾਲ 'ਚ ਗਾਇਬ ਹੋ ਗਿਆ ਕਿ ਅਸਮਾਨ 'ਚ ਗਾਇਬ ਹੋ ਗਿਆ। ਰਾਜਾ ਵੜਿੰਗ ਤਾਂ ਤਰਨ ਤਾਰਨ ਦੀਆਂ ਵੋਟਾਂ 'ਚ ਪ੍ਰਚਾਰ ਕਰਦਾ ਫਿਰਦਾ, ਪਰਚਾ ਉਹਦੇ ਤੇ ਵੱਡਾ ਦਰਜ ਹੈ। ਐਸਸੀ ਐਸਸੀ ਐਕਟ ਜਦੋਂ ਲੱਗ ਜੇ ਤਾਂ ਉਹਦੇ ਵਿੱਚ ਤਾਂ ਬਾਹਰੋਂ ਬਾਹਰ ਛੇਤੀ ਜ਼ਮਾਨਤ ਵੀ ਨਹੀਂ, ਗ੍ਰਿਫਤਾਰੀ ਵੀ ਕਰਨੀ ਪੈਂਦੀ ਹੈ। ਪਰ ਰਾਜਾ ਵੜਿੰਗ ਦਾ ਅਜੇ ਤੱਕ ਬਾਲ ਵੀ ਵਿੰਗਾ ਨਹੀਂ ਹੋਇਆ। ਕਾਰਨ ਉਹੀ ਕਹਿੰਦੇ ਆ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਔਰ ਰੂਹੀ ਜੀ, ਇਹ ਕੋਈ ਪਹਿਲੀ ਵਾਰ ਨਹੀਂਗਾ, ਇਹ ਤਾਂ ਜਦੋਂ ਵੀ ਕੋਈ ਤਾਕਤਵਰ ਬੰਦਾ, ਕੋਈ ਤਕੜਾ ਬੰਦਾ ਉਹ ਕੁਝ ਵੀ ਕਰਦੇ, ਪਹਿਲੀ ਤਾਂ ਗੱਲ ਉਹਦੇ ਤੇ ਕਾਰਵਾਈ ਹੁੰਦੀ ਨਹੀਂ, ਪਰਚਾ ਹੀ ਨਹੀਂ ਦਰਜ ਹੁੰਦਾ। ਜੇ ਪਰਚਾ ਦਰਜ ਹੋ ਜੇ ਫਿਰ ਉਹਦੀਆਂ ਗ੍ਰਿਫਤਾਰੀਆਂ ਨਹੀਂ ਹੁੰਦੀਆਂ। ਜੇ ਗ੍ਰਿਫਤਾਰੀ ਵੀ ਹੋ ਜੇ ਤਾਂ ਬਾਅਦ ਦੇ ਵਿੱਚ ਪੁਲਿਸ ਇਹੋ ਜਿਹਾ ਕੁਝ ਘਾਲਾ ਮਾਲਾ ਕਰ ਦਿੰਦੀ ਆ, ਉਹਨਾਂ ਨੂੰ ਸਜ਼ਾ ਹੀ ਨਹੀਂ ਹੁੰਦੀ। ਹੁਣ ਤੁਸੀਂ ਵੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਪਠਾਨ ਮਾਜਰਾ, ਪਰਚਾ ਉਹਦੇ ਤੇ ਦਰਜ ਹੋਇਆ। ਪਹਿਲਾਂ ਤਾਂ ਖਬਰ ਆਈ ਵੀ ਉਹ ਪੁਲਿਸ ਤੇ ਗੋਲੀ ਚਲਾ ਕੇ ਜੀ ਉਹ ਭੱਜ ਗਿਆ। ਹੁਣ ਇਹ ਕਿਤੇ ਹੋ ਸਕਦਾ? ਆਮ ਬੰਦਾ ਇਹ ਕਰ ਸਕਦਾ ਵੀ ਉਹ ਪੁਲਿਸ ਤੇ ਗੋਲੀ ਚਲਾ ਕੇ, ਪੁਲਿਸ ਇੰਨੀ ਵੱਡੀ ਫੋਰਸ ਫੜਨ ਜਾਏ ਤੇ ਇੱਕ ਬੰਦਾ ਨਿਕਲ ਜੇ ਪੁਲਿਸ ਕੋਲੋਂ? ਕਮਾਲ ਦੀ ਗੱਲ ਹੈ, ਪੰਜਾਬ ਨੂੰ ਬੇਵਕੂਫ ਬਣਾਉਣ ਦੀ ਗੱਲ ਹੋ ਰਹੀ ਹੈ। ਦੂਜਾ, ਹੁਣ ਖਬਰ ਆਈ ਆਮ ਆਦਮੀ ਪਾਰਟੀ ਦਾ ਉਹ ਐਮਐਲਏ ਜਿਨ੍ਹਾਂ ਦੀ ਸਰਕਾਰ ਹੈ ਪੰਜਾਬ 'ਚ, ਭਗਵੰਤ ਮਾਨ ਸਾਹਿਬ ਦਾ ਐਮਐਲਏ, ਭਗਵੰਤ ਮਾਨ ਸਾਹਿਬ ਦਾ ਫੁੱਫੜ ਸਹੁਰਾ ਵੀ ਆ ਉਹ ਐਮਐਲਏ, ਹੁਣ ਖਬਰ ਆਈ ਕਿ ਉਹ ਆਸਟ੍ਰੇਲੀਆ ਚਲਾ ਗਿਆ। ਕਮਾਲ ਦੀ ਗੱਲ, ਜਿਹੜੇ ਐਮਐਲਏ ਸਾਹਿਬ ਨੂੰ ਪੰਜਾਬ ਦੀ ਪੁਲਿਸ ਫੜਦੀ ਫਿਰਦੀ ਆ, ਉਹ ਆਸਟ੍ਰੇਲੀਆ ਕਿਵੇਂ ਨਿਕਲ ਗਿਆ? ਅੱਛਾ, ਇਹਨਾਂ ਨੇ ਕੀ ਕੀਤਾ? ਬਾਅਦ ਚ ਲੁੱਕ ਆਊਟ ਨੋਟਿਸ ਜਾਰੀ ਕਰਤਾ। ਲੁੱਕ ਆਊਟ ਨੋਟਿਸ ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਜਿਹੜੇ ਬੰਦੇ ਨੂੰ ਵਿਦੇਸ਼ ਜਾਣ ਤੋਂ ਰੋਕਣਾ ਹੋਵੇ ਉਹਦੇ ਖਿਲਾਫ ਜਾਰੀ ਹੁੰਦਾ ਵੀ ਹਵਾਈ ਅੱਡੇ ਤੇ ਜੇ ਆ ਬੰਦਾ ਦਿਖੇ ਤਾਂ ਤੁਰੰਤ ਗ੍ਰਿਫਤਾਰ ਕੀਤਾ ਜਾਏ। ਤੇ ਲੁੱਕ ਆਊਟ ਨੋਟਿਸ ਰੂਹੀ ਜੀ ਜਾਰੀ ਪਤਾ ਕਦੋਂ ਕੀਤਾ? ਜਦੋਂ ਉਹ ਚਲਾ ਗਿਆ ਉਦੋਂ ਬਾਅਦ। ਇਹਨੂੰ ਕਹਿੰਦੇ ਆ ਸੱਪ ਲੰਘ ਗਿਆ ਤੇ ਹੁਣ ਲੀਹ ਕੁੱਟੀ ਜਾਂਦੇ ਆ। ਹੱਦ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਈ ਹੱਦ ਤਾਂ ਹੋਣੀ ਚਾਹੀਦੀ ਹੈ ਨਾ। ਹੁਣ ਰਾਜੇ ਵੜਿੰਗ ਬਾਰੇ ਇਹ ਕਿਹਾ ਜਾਂਦਾ ਵੀ ਭਗਵੰਤ ਮਾਨ ਸਾਹਿਬ ਨਾਲ ਉਹਨਾਂ ਦੀ ਚੰਗੀ ਸੈਟਿੰਗ ਆ। ਹੁਣ ਤੁਸੀਂ ਐਂ ਦੱਸੋ, ਰਾਜੇ ਵੜਿੰਗ ਦੇ ਪਿਛਲੀ ਸਰਕਾਰ 'ਚ ਰਾਜਾ ਵੜਿੰਗ ਸਾਹਿਬ ਮੰਤਰੀ ਰਿਹਾ, ਕਾਂਗਰਸ ਦੀ ਸਰਕਾਰ ਸੀ, ਟਰਾਂਸਪੋਰਟ ਮੰਤਰੀ ਸੀ। ਰਾਜਾ ਵੜਿੰਗ ਦੇ ਉੱਪਰ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਨੇ ਕਈ ਵਾਰ ਇਹ ਦੋਸ਼ ਲਾਏ, ਇਹ ਮਸਲਾ ਉਠਾਇਆ ਵੀ ਉਹਨਾਂ ਨੇ ਜਿਹੜੀਆਂ ਨਵੀਆਂ ਬੱਸਾਂ ਪਾਈਆਂ ਸੀ, ਜਦੋਂ ਉਹਨਾਂ ਬੱਸਾਂ ਦੀਆਂ ਬਾਡੀਆਂ ਲਵਾਈਆਂ ਸੀ ਤਾਂ ਉਦੋਂ ਬਾਡੀਆਂ ਲਵਾਉਣ ਵੇਲੇ ਗੜਬੜ ਕੀਤੀ। ਭਗਵੰਤ ਮਾਨ ਸਾਹਿਬ ਕਈ ਵਾਰ ਕਹਿ ਚੁੱਕੇ ਵੀ ਮੈਂ ਇਹਦੀ ਜਾਂਚ ਕਰਾਉਂਗਾ, ਰਾਜੇ ਵੜਿੰਗ ਨੂੰ ਮੈਂ ਐਂ ਕਰੂੰਗਾ, ਪਰ ਅੱਜ ਤੱਕ ਰਾਜੇ ਵੜਿੰਗ ਦਾ ਵਾਲ ਵੀ ਵਿੰਗਾ ਉਸ ਬੱਸਾਂ ਦੀਆਂ ਬਾਡੀਆਂ ਤੇ ਹੋਇਆ? ਕੀ ਇਨਕੁਆਰੀ ਹੋਈ? ਕੀ ਪੜਤਾਲ ਹੋਈ? ਲੋਕਾਂ ਸਾਹਮਣੇ ਤਾਂ ਕੱਖ ਨਹੀਂ ਆਇਆ। ਫਿਰ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਸਾਹਿਬ, ਉਹਦੇ ਉੱਪਰ ਭਗਵੰਤ ਮਾਨ ਸਾਹਿਬ ਹੋਰਾਂ ਨੇ ਦੋਸ਼ ਲਾਏ ਵੀ ਉਹਨਾਂ ਨੇ ਉਹ ਜਿਹੜਾ ਉੱਥੇ ਇੱਕ ਯਾਦਗਾਰ ਬਣਾਈ ਸੀ ਵੀ ਉਹਦੇ 'ਚ ਆਹ ਗੜਬੜ ਕੀਤੀ, ਇੰਨੇ ਪੈਸੇ ਖਾਧੇ, ਆਹ ਕੀਤਾ, ਦੋਸ਼ ਲਾਏ ਆਮ ਆਦਮੀ ਪਾਰਟੀ ਨੇ। ਫਿਰ ਉਹਦੇ ਉੱਪਰ ਕਾਰਵਾਈਆਂ ਦੀ ਗੱਲ ਆਈ, ਪਰ ਅੱਜ ਤੱਕ ਕੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਉੱਪਰ ਕੁਝ ਵੀ ਕੀਤਾ? ਸੁਖਬੀਰ ਬਾਦਲ ਬਾਰੇ ਭਗਵੰਤ ਮਾਨ ਸਾਹਿਬ ਨੇ 20 ਵਾਰੀ ਗੱਲ ਕਹੀ ਵੀ ਮੈਂ ਆਹ ਕਰੂੰਗਾ, ਉਹ ਕਰੂੰਗਾ। ਇਹਨਾਂ ਨੇ ਮਤਲਬ ਜਿਹੜਾ ਸੁਖ ਵਿਲਾਸ 5 ਸਟਾਰ ਹੋਟਲ ਬਣਾਇਆ, ਉਹ ਨਜਾਇਜ਼ ਬਣਾਇਆ, ਉਹ ਮੈਂ ਸਾਰਾ ਕੁਝ ਜਿਹੜਾ ਉਹ ਪਬਲਿਕ ਪ੍ਰਾਪਰਟੀ ਬਣਾ ਦੇਣਾ, ਔਰ ਇਹਨਾਂ ਦੀ ਜ਼ਮੀਨਾਂ ਦੇ ਵਿੱਚ ਸਪੈਸ਼ਲ ਇਹਨਾਂ ਨੇ ਨਹਿਰਾਂ ਕੱਢੀਆਂ, ਉਹਦੀ ਮੈਂ ਜਾਂਚ ਕਰਾਉਂਗਾ, ਮੈਂ ਆਹ ਕਰ ਦੂੰ, ਮੈਂ ਵਾਹ ਕਰ ਦੂੰ। ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਲੋਕਾਂ ਨੂੰ ਦੱਸਣ ਕੀ ਸੁਖਬੀਰ ਬਾਦਲ ਦਾ 5 ਸਾਲ ਤੁਹਾਨੂੰ ਬੀਤ ਚੱਲੇ ਆ, ਤੁਸੀਂ ਅੱਜ ਤੱਕ ਕਿਣਕਾ ਵੀ ਵਿਗਾੜ ਪਾਏ? ਸੁਖਬੀਰ ਬਾਦਲ ਨੇ ਅੱਗੋਂ ਚੈਲੰਜ ਵੀ ਕੀਤਾ ਸੀ, ਜੇ ਤੇਰੇ 'ਚ ਹਿੰਮਤ ਹੈਗੀ ਆ ਤਾਂ ਜਾ ਮੇਰਾ ਕੁਛ ਕਰਕੇ ਵਿਖਾ, ਤੇ ਨਹੀਂ ਕਰ ਸਕੇ। ਇਸੇ ਨੂੰ ਕਹਿੰਦੇ ਆ ਤਕੜੇ ਦਾ ਸੱਤੀ ਵੀ ਹਿੱਸਾ। ਇਹ ਜਿਹੜਾ ਕਾਨੂੰਨ ਹੈ ਨਾ, ਅਸੀਂ ਨਿੱਕੇ ਹੁੰਦੇ ਪੜ੍ਹਦੇ ਰਹੇ ਹਾਂ ਪੋਲੀਟੀਕਲ ਸਾਇੰਸ ਦੇ ਵਿੱਚ ਵੀ ਕਾਨੂੰਨ ਕਠੋਰ ਤੇ ਲਚਕੀਲਾ ਹੈ। ਇਹ ਕਠੋਰ ਕਿਹਨਾਂ ਵਾਸਤੇ ਆ ਤੇ ਲਚਕੀਲਾ ਕਿਹਨਾਂ ਵਾਸਤੇ ਆ? ਆਮ ਲੋਕਾਂ ਲਈ ਤਾਂ ਇਹ ਕਠੋਰ ਹੈ, ਸਖਤ ਹੈ, ਤੇ ਲਚਕੀਲਾ ਮਤਲਬ ਨਰਮ। ਨਰਮ ਕਿਹਨਾਂ ਵਾਸਤੇ ਆ? ਤਾਕਤਵਰ ਲੋਕਾਂ ਵਾਸਤੇ, ਪੈਸੇ ਵਾਲੇ ਲੋਕਾਂ ਵਾਸਤੇ। ਹੁਣ ਇਹੀ ਅੱਜ ਦਾ ਸੱਚ ਹੈ। ਅੱਜ ਹੁਣ ਜਦੋਂ ਜਿਹੜੇ ਜਸਵੀਰ ਸਿੰਘ ਗੜ੍ਹੀ ਨੇ, SC ST commission ਦੇ ਉਹ ਚੇਅਰਮੈਨ ਨੇ, ਉਹਨਾਂ ਨੇ ਪੁਲਿਸ ਅਫਸਰ ਨੂੰ ਸੱਦਿਆ, ਉਹਦੀ ਵੀਡੀਓ ਜਾਰੀ ਹੋਈ ਆ ਜਿਹਦੇ 'ਚ ਉਹ ਪੁਲਿਸ ਅਫਸਰ ਨੂੰ ਪੁੱਛ ਰਹੇ ਆ ਵੀ ਦੱਸੋ ਰਾਜਾ ਵੜਿੰਗ, ਉਹ ਦੱਸ ਰਿਹਾ ਕਿ ਕੱਲ੍ਹ ਉਹ ਤਰਨਤਾਰਨ ਸੀ, ਪਰਸੋਂ ਉਹ ਨਵਾਂ ਸ਼ਹਿਰ ਸੀ, ਚੌਥੇ ਉਹ ਇੱਥੇ ਸੀ, ਇੱਥੇ ਸੀ, ਤੁਸੀਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ? ਤਾਂ ਉਹ ਅਫਸਰ ਸਾਹਿਬ ਕੋਲੇ ਕੋਈ ਜਵਾਬ ਨਹੀਂਗਾ ਸਿਵਾਏ ਇਹ ਕਹਿਣ ਦੇ ਵੀ ਸਰ ਸਾਡੇ ਕੋਲੇ ਕਾਰਵਾਈ ਕਰਨ ਦੇ ਲਈ ਕਾਨੂੰਨ ਮੁਤਾਬਕ ਇੰਨੇ ਦਿਨ ਹੁੰਦੇ ਨੇ, ਅਸੀਂ ਆਉਣ ਵਾਲੇ ਦਿਨਾਂ 'ਚ ਕਾਰਵਾਈ ਕਰਾਂਗੇ। ਜੇਕਰ ਐਸਸੀ ਕਮਿਸ਼ਨ ਦਾ ਚੇਅਰਮੈਨ ਪੁੱਛ ਰਿਹਾ ਵੀ ਫਿਰ ਮੈਂ ਕਿੱਦਣ ਮੈਨੂੰ ਰਿਪੋਰਟ ਦਓਗੇ ਵੀ ਕਾਰਵਾਈ ਹੋ ਗਈ, ਤਾਂ ਉਹ ਪੁਲਿਸ ਅਫਸਰ ਸਾਹਿਬ ਦਿਨ ਬਾਉਂਡ ਨਹੀਂ ਕਰ ਰਹੇ, ਤੈਅ ਹੀ ਨਹੀਂ ਕਰ ਰਹੇ। ਨਹੀਂ ਜੀ ਵੇਖੋ ਜੀ, ਦਿਨ ਬਾਉਂਡ ਨਾ ਕਰੋ, ਅਸੀਂ ਜਲਦੀ ਹੀ ਕਾਰਵਾਈ ਕਰਾਂਗੇ। ਹੁਣ ਇਹ ਆਮ ਲੋਕਾਂ ਦੇ ਸੋਚਣ ਦਾ ਸਵਾਲ ਹੈ ਰੂਹੀ ਵੀ ਇਹ ਚੱਲ ਕੀ ਰਿਹਾ।
ਤੇ ਪਬਲਿਕ ਨੂੰ ਕਿਵੇਂ ਬੇਵਕੂਫ ਬਣਾਇਆ ਜਾ ਰਿਹਾ। ਹੁਣ ਇੱਕ ਇਹ ਮਾਮਲਾ ਛੱਡ ਦਿਓ, ਇਸ ਤੋਂ ਇਲਾਵਾ ਕਿੰਨੇ ਹੋਰ ਮਾਮਲੇ ਨੇ। ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ MLA ਤੇ ਮੰਤਰੀ ਜਿਨ੍ਹਾਂ ਦੇ ਉੱਪਰ ਬੜੇ ਵੱਡੇ ਦੋਸ਼ ਲੱਗੇ, ਪਰ ਉਹਨਾਂ ਦੇ ਉੱਪਰ ਕੋਈ ਜਾਂਚ ਸਾਹਮਣੇ ਹੀ ਨਹੀਂ ਆਈ। ਦੋਸ਼ ਲੱਗੇ ਨੇ, ਆਮ ਆਦਮੀ ਪਾਰਟੀ ਨੇ ਬੜੀ ਵਾਰ ਕਿਹਾ ਸੀ ਅਸੀਂ ਜਾਂਚ ਕਰਾਂਗੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ, ਪਰ ਉਹ ਕਿੱਥੇ ਜਾਂਚਾਂ ਹੋਈਆਂ ਤੇ ਕਿਹਨੇ ਕੀਤੀਆਂ ਤੇ ਕਿਹਨੇ ਨਹੀਂ ਕੀਤੀਆਂ, ਅੱਜ ਤੱਕ ਸਾਨੂੰ ਤਾਂ ਪਤਾ ਨਹੀਂ ਲੱਗਾ। ਆਪਾਂ ਰੋਜ਼ ਹੀ ਮੀਡੀਆ 'ਚ ਆ, ਆਪਾਂ ਰੋਜ਼ ਹੀ ਇੱਕ ਇੱਕ ਨਿੱਕੀ ਨਿੱਕੀ ਖਬਰ ਵਾਚਣਾ ਆਪਣਾ ਕੰਮ ਆ। ਅੱਜ ਤੱਕ ਤੁਹਾਨੂੰ ਪਤਾ ਲੱਗਾ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਰਹੇ ਆ ਤੇ ਗੁਰੂ ਹਰਸਹਾਏ ਤੋਂ MLA ਆ ਫੌਜਾ ਸਿੰਘ ਸਰਾਰੀ, ਜਿਹੜੇ ਕਥਿਤ ਦੋਸ਼ ਉਹਨਾਂ ਤੇ ਲੱਗੇ ਸੀ, ਉਹਨਾਂ ਦੀ ਕੀ ਜਾਂਚ ਹੋਈ ਤੇ ਕੀ ਸੱਚ ਨਿਕਲਿਆ, ਪਤਾ ਲੱਗਾ?
ਨਹੀਂ।
ਨਹੀਂ ਨਾ ਲੱਗਾ।
ਹਾਂਜੀ।
ਅੱਛਾ, ਜਿਹੜੇ ਦੋਸ਼ ਆਮ ਆਦਮੀ ਪਾਰਟੀ ਦੇ ਜਿਹੜੇ ਹੋਰ MLA ਕਿੰਨੇ ਸਾਰੇ ਉਹਨਾਂ ਤੇ ਲੱਗੇ, ਉਹਨਾਂ ਦੀ ਕੀ ਜਾਂਚ ਹੋਈ ਤੇ ਕੀ ਸੱਚ ਨਿਕਲਿਆ, ਪਤਾ ਲੱਗਾ ਕੁਛ?
ਨਹੀਂ ਜੀ।
ਕਹਾਣੀ ਕਿੱਥੇ ਖੜੀ ਹੈ? ਇਸੇ ਤਰ੍ਹਾਂ ਕੇਂਦਰ ਸਰਕਾਰ ਵੇਖ ਲਓ, ਕੇਂਦਰ ਸਰਕਾਰ ਦੀਆਂ ਜਿਹੜੀਆਂ ਏਜੰਸੀਆਂ ਨੇ, ਉਹ ਚਾਹੇ CBI ਆ ਤੇ ਚਾਹੇ ED ਆ, ਉਹਨਾਂ ਨੇ ਜਿੰਨੀਆਂ ਰੇਡਾਂ ਹੁਣ ਤੱਕ ਮਾਰੀਆਂ ਨੇ ਉਹ ਦੂਜੇ ਲੋਕਾਂ ਤੇ ਮਾਰੀਆਂ ਨੇ, ਪਰ ਭਾਜਪਾ ਦੇ BJP ਦੇ ਜਿਹੜੇ ਲੀਡਰ ਨੇ ਵੱਖ-ਵੱਖ ਸੂਬਿਆਂ 'ਚ ਬੈਠੇ MLA ਨੇ, MP ਨੇ, ਮੰਤਰੀ ਨੇ, ਆਗੂ ਨੇ, ਉਹਨਾਂ ਦੀ ਕੋਈ ਘਾਟ, ਕਮਜ਼ੋਰੀ ਤੇ ਗੜਬੜ ਉਹਨਾਂ ਨੂੰ ਕਿਉਂ ਨਹੀਂ ਦਿਖਦੀ? ਹੁਣ ਸਵਾਲ ਇੱਥੇ ਆ ਵੀ ਹੈ, ਪਿਛਲੇ ਦਿਨੀ DIG Bhullar ਫੜਿਆ। DIG police ਦਾ ਬਹੁਤ ਵੱਡਾ ਅਫਸਰ ਆ। ਜਦੋਂ ਉਹਨੂੰ ਫੜਿਆ CBI ਨੇ, ਆਜੇ ਕੁਝ ਦਿਨ ਪਹਿਲਾਂ ਦੀ ਗੱਲ ਆ, ਤੇ ਜਦੋਂ ਉਹਦੇ ਘਰ 'ਚ ਜਾ ਕੇ ਵੇਖਿਆ ਫੜ ਕੇ ਉਹਨੂੰ, ਤੇ 8 ਲੱਖ ਦੀ ਰਿਸ਼ਵਤ ਲੈਣ ਦੇ ਚੱਕਰ 'ਚੋਂ ਫੜਿਆ। ਉਹਦੇ ਘਰੋਂ ਫਿਰ ਜਿਵੇਂ ਪੈਸਿਆਂ ਦੇ ਬੈਗ ਭਰੇ ਨਿਕਲੇ ਨੋਟਾਂ ਦੇ ਢੇਰ, 3 ਮਸ਼ੀਨਾਂ ਬੈਂਕਾਂ 'ਚੋਂ ਨੋਟ ਗਿਣਵਾਉਣ ਲਈ ਮੰਗਾਈਆਂ ਗਈਆਂ ਜਿਵੇਂ। ਤਾਂ ਭਗਵੰਤ ਮਾਨ ਸਰਕਾਰ ਲਈ ਤਾਂ ਉਹ DIG ਸਾਹਿਬ ਵੀ ਬਹੁਤ ਬੀਬਾ, ਸਿਆਣਾ ਤੇ ਇਮਾਨਦਾਰ ਸੀਗਾ। ਉਹ CBI ਨੇ ਆ ਕੇ ਫੜ ਲਿਆ। ਜੇ CBI ਨਾ ਫੜਦੀ ਤਾਂ ਫਿਰ ਤਾਂ ਉਹ ਅਫਸਰ ਬਹੁਤ ਬੀਬਾ ਸੀ, ਸਿਆਣਾ ਸੀ, ਇਮਾਨਦਾਰ ਸੀ, ਤੇ ਜਿਹੜਾ ਕੰਮ ਉਹ ਕਰੀ ਜਾਂਦਾ ਸੀ, ਇੰਨਾ ਪੈਸਾ। ਤੁਸੀਂ ਕਦੀ ਵੇਖਿਆ ਤੁਹਾਡੇ ਘਰੇ ਕੋਈ ਇੱਕ ਬੈਗ ਨੋਟਾਂ ਦਾ ਕਦੇ ਆਇਆ ਹੋਵੇ?
ਨਹੀਂ ਜੀ।
ਕਦੇ ਨਹੀਂ ਵੇਖਿਆ?
ਨਹੀਂ ਜੀ।
ਇਕੱਠਾ ਕਰੋੜ ਰੁਪਈਆ ਵੇਖਿਆ ਕਦੇ?
ਨਹੀਂ ਜੀ।
ਔਰ ਉਹਦੇ ਕੋਲੋਂ ਕਿੰਨੇ ਨਿਕਲੇ ਪਤਾ?
ਕਿੰਨੇ ਜੀ?
ਕਰੋੜਾਂ ਰੁਪਈਆ ਬੈਗ ਨੋਟਾਂ ਦੇ ਭਰੇ। ਕਿਵੇਂ ਬਣਾਏ ਸੀ ਉਹ? ਉਹ ਬਣਾਏ ਸੀ ਲੋਕਾਂ ਦਾ ਲਹੂ ਪੀ ਕੇ, ਉਹ ਬਣਾਏ ਸੀ ਗਰੀਬਾਂ ਦਾ, ਮਜ਼ਦੂਰਾਂ ਦਾ, ਆਮ ਲੋਕਾਂ ਦਾ ਖੂਨ ਚੂਸ ਕੇ, ਉਹ ਬਣਾਏ ਸੀ ਲੋਕਾਂ ਨੂੰ ਝੂਠੇ ਕੇਸਾਂ ਦੇ ਡਰਾਵੇ ਦੇ ਕੇ, ਉਹ ਬਣਾਏ ਸੀ ਜ਼ੁਲਮ ਕਰਕੇ, ਧੱਕਾ ਕਰਕੇ। ਔਰ ਪਤਾ ਨਹੀਂ ਕਿੰਨੇ ਹੀ ਅਫਸਰ ਉਹੋ ਜਿਹੇ ਹੋਰ ਨੇ ਜਿਹੜੇ ਇੱਥੇ ਪੰਜਾਬ 'ਚ ਫਿਰਦੇ ਨੇ ਔਰ ਉਹਨਾਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ। ਉਸ ਤੋਂ ਬਾਅਦ ਰੋਜ਼ ਆ ਜਾਂਦੀ ਇੱਕ ਅਪਡੇਟ ਵੀ ਹੁਣ CBI ਦੇ ਰਡਾਰ ਤੇ 50 ਹੋਰ ਅਫਸਰ ਨੇ, ਉਹ ਪਤਾ ਨਹੀਂ 50 ਕਦੋਂ ਫੜਨੇ ਨੇ।
ਕਾਰਵਾਈ ਹੋਊ ਕਿ ਨਾ ਹੋਊ? ਉਸ ਤੋਂ ਬਾਅਦ DIG ਤੋਂ ਬਾਅਦ ਪੰਜਾਬ ਦੇ ਵਿੱਚ ਵਿਜੀਲੈਂਸ ਨੇ ਕੁਝ ਕਾਰਵਾਈਆਂ ਕੀਤੀਆਂ ਨੇ, ਪਰ ਉਹ ਬੜੀਆਂ ਨਿਗੁਣੀਆਂ ਕਾਰਵਾਈਆਂ ਨੇ। ਮੈਂ ਕਹੂੰਗਾ ਕਿ ਜਿੰਨੇ ਵੀ ਪੁਲਿਸ ਜਾਂ ਸਿਵਲ ਦੇ ਵਿੱਚ ਵੱਡੇ ਆਫੀਸਰਸ ਨੇ, ਮਿਨਿਸਟਰਸ ਨੇ, MLAs ਨੇ, MPs ਨੇ, ਉਹਨਾਂ ਸਾਰਿਆਂ ਦੀਆਂ ਜਾਇਦਾਦਾਂ ਦੀ ਜਾਂਚ ਹੋਣੀ ਚਾਹੀਦੀ ਵੀ ਇਹਨਾਂ ਦੀ ਤਨਖਾਹ ਕਿੰਨੀ ਹੈ ਤੇ ਜਾਇਦਾਦ ਕਿੰਨੀ ਬਣਾਈ ਬੈਠਾ। ਇਹ ਹੋਣੀ ਚਾਹੀਦੀ ਆ। ਵੇਖਿਓ ਤੁਸੀਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਪਰ ਬਿੱਲੀ ਦੇ ਗਲ ਟੱਲੀ ਬੰਨੂ ਕਿਹੜਾ? ਇਹ ਕੰਮ ਕਰੂ ਕਿਹੜਾ? ਕਿਸੇ ਨੇ ਨਹੀਂ ਕਰਨਾ। ਸੋ ਰਾਜਾ ਵੜਿੰਗ ਵਾਲਾ ਜਿਹੜਾ ਇਹ ਮਾਮਲਾ ਆ, ਇਹ ਵੀ ਇਸੇ ਘੇਰੇ ਨਾਲ, ਇਸੇ ਤਰ੍ਹਾਂ ਦੀ ਸਥਿਤੀ ਨਾਲ ਜੁੜਿਆ। ਬਹੁਤ ਮਿਹਰਬਾਨੀ।
ਧੰਨਵਾਦ ਜੀ।